ਦੇਖੋ, ਇੱਕ ਦੁਨੀਆ 'ਚ ਵਿਦਵਾਨ ਹੋਇਆ ਕਾਰਲ ਮਾਰਕਸ। ਕਾਰਲ ਮਾਰਕਸ ਕਵੀ ਹੁੰਦਾ ਸੀ, ਰੋਮਾਂਟਿਕ ਕਵੀ। ਉਹ ਪੱਤਰਕਾਰ ਬਣ ਗਿਆ। ਉਹਨਾਂ ਦਿਨਾਂ 'ਚ ਟਿੰਬਰ ਸਕੈਂਡਲ ਹੋ ਗਿਆ ਜਰਮਨੀ ਦੇ ਵਿੱਚ, ਜਰਮਨੀ ਯਾਨੀ ਪ੍ਰਸ਼ੀਆ 'ਚ, ਜਰਮਨੀ ਦਾ ਪੁਰਾਣਾ ਨਾਮ ਪ੍ਰਸ਼ੀਆ। ਤੇ ਉੱਥੇ ਟਿੰਬਰ ਸਕੈਂਡਲ ਹੋ ਗਿਆ। ਉਹ ਟਿੰਬਰ ਸਕੈਂਡਲ ਸਟੱਡੀ ਕਰਦਾ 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 ਹੈ, ਉਹ ਮਾਰਕਸਵਾਦ ਦਾ ਉਹਨੇ ਸਿਧਾਂਤ ਲੋਕਾਂ ਨੂੰ ਦਿੱਤਾ, ਜਿਹੜਾ ਇਹ ਕਹਿੰਦਾ ਕਿ ਦੁਨੀਆ ਦੀ ਬਰਬਾਦੀ ਦੇ ਤਿੰਨ ਲੋਕ ਜ਼ਿੰਮੇਦਾਰ ਹੁੰਦੇ ਨੇ, ਇੱਕ ਕਾਰਪੋਰੇਟ ਘਰਾਣੇ, ਇੱਕ ਬਿਊਰੋਕ੍ਰੇਸੀ ਤੇ ਇੱਕ ਪੋਲੀਟੀਸ਼ਨ। ਇਹ ਜਿਹੜੇ ਕਾਰਪੋਰੇਟ ਘਰਾਣੇ ਨੇ, ਜਿਹੜੇ ਜੰਗਲਾਂ ਦੀ ਕਟਾਈ ਕਰਦੇ ਨੇ, ਇਹ ਲੋਕ, ਇਹਨਾਂ ਨੂੰ ਕੁਦਰਤ ਨਾਲ ਕੋਈ ਪਿਆਰ ਨਹੀਂ ਹੈਗਾ। ਕੁਦਰਤ ਦੀ ਕਟਾਈ ਹੋਣੀ ਹੈ, ਜਿਹਨੂੰ ਕਹਿੰਦੇ ਇਲੀਗਲ। ਇਲੀਗਲ ਦਾ ਸ਼ਬਦ ਇਹਨਾਂ ਵਾਸਤੇ ਐਗਜ਼ਿਸਟ ਨਹੀਂ ਕਰਦਾ। ਜਿਹੜੀ ਚੀਜ਼ ਤੁਹਾਨੂੰ ਇਲੀਗਲ ਲੱਗਦੀ ਹੈ ਨਾ, ਉਹਨੂੰ ਇਹ ਕਦੋਂ ਲੀਗਲ ਬਣਾ ਲੈਂਦੇ ਨੇ। ਸਰਕਾਰਾਂ ਤਾਂ ਇਹਨਾਂ ਦੇ ਇਸ਼ਾਰਿਆਂ ਤੇ ਕੰਮ ਕਰਦੀਆਂ ਨੇ ਨਾ। ਇਹ ਹਰ ਇਲੀਗਲ ਚੀਜ਼ ਨੂੰ ਲੀਗਲ ਬਣਾ ਕੇ ਹੀ ਕੰਮ ਕਰਦੇ ਨੇ। ਔਰ ਉਹਦੇ ਬਾਵਜੂਦ ਵੀ ਇਹ ਬਹੁਤ ਸਾਰੀਆਂ ਹਰਕਤਾਂ ਕਰਦੇ ਨੇ ਜਿਹੜੀਆਂ ਫਿਰ ਵੀ ਇਲੀਗਲ ਹੁੰਦੀਆਂ ਨੇ। ਇਹਨਾਂ ਨੂੰ ਰੋਕਣ ਵਾਲਾ ਕੋਈ ਨਹੀਂ ਹੁੰਦਾ, ਕਿਉਂਕਿ ਜਦੋਂ ਕਾਰਪੋਰੇਟ, ਬਿਊਰੋਕਰੈਟ ਤੇ ਪੋਲੀਟੀਸ਼ੀਅਨ ਦਾ ਨੈਕਸਸ ਹੈ ਨਾ ਜਿਹੜਾ, ਇਹ ਬਹੁਤ ਖਤਰਨਾਕ ਆ। ਇਹ ਵਾਕਿਆ ਹੀ ਦੇਖੋ, ਜਿਹੜੀ ਤੁਸੀਂ ਗਲੋਬਲ ਵਾਰਮਿੰਗ ਕਹਿ ਰਹੇ ਹੋ ਨਾ, ਉਹਦੇ ਪਿੱਛੇ ਵੀ ਕਾਰਪੋਰੇਟ ਘਰਾਣਿਆਂ ਦੇ ਅਨਬ੍ਰਿਡਲਡ ਪ੍ਰੋਫਿਟ, ਅਨਬ੍ਰਿਡਲਡ ਮਤਲਬ ਬੇਲਗਾਮ ਮੁਨਾਫੇ, ਜਿਹੜੇ ਮੁਨਾਫਿਆਂ ਦਾ ਕੋਈ ਕਿਧਰੇ ਅੰਤ ਤੱਕ ਨਹੀਂ ਹੈਗਾ। ਇਹ ਚੀਜ਼ਾਂ ਜਿਹੜੀਆਂ ਨੇ ਵਾਕਿਆ ਹੀ ਇਹ ਹੈਗੀਆਂ ਨੇ। ਹੈਂ, ਮੈਂ ਕਾਰਲ ਮਾਰਕਸ ਦੀ ਐਗਜ਼ਾਮਪਲ ਦਿੱਤੀ ਹੈ, ਉਹ ਤੇ 175 ਸਾਲ ਪੁਰਾਣੀ ਗੱਲ ਹੋ ਗਈ, 150 ਸਾਲ ਪੁਰਾਣੀ। ਹਾਂ, ਤੇ ਉਹ ਕਹਿੰਦਾ ਮਤਲਬ ਉਦੋਂ ਵੀ ਹਾਲਾਤ ਇਦਾਂ ਦੇ ਸੀ, ਹੋ ਸਕਦਾ ਉਸ ਤੋਂ ਪਹਿਲਾਂ ਦੇ ਵੀ ਹਾਲਾਤ।
ਪੰਜਾਬ 'ਚ ਜਿਹੜੀ ਮਾਈਨਿੰਗ ਹੋ ਰਹੀ ਹੈ, ਉਹ ਹੜ੍ਹਾਂ ਦੇ ਪਿੱਛੇ ਕਸੂਰਵਾਰ ਹੈ ਕਿਸੇ ਐਂਗਲ ਤੋਂ?
ਡੈਫੀਨਿਟਲੀ, ਇਹ ਚੀਜ਼ਾਂ ਚੀਜ਼ਾਂ ਇੱਕ ਦੂਜੇ ਨਾਲ ਜੁੜਦੀਆਂ ਨੇ।
ਕਿਵੇਂ?
ਦੇਖੋ, ਹੜ੍ਹਾਂ ਵਾਸਤੇ ਕਿੱਦਾਂ ਹੋ ਗਿਆ ਕਿ ਹੁਣ ਤੁਸੀਂ ਦਰਿਆਵਾਂ ਨੇ ਇੱਕ ਸਿਲਟ ਵਸਾਈ, ਸਿਲਟ ਹੀ ਬੋਲਦੇ ਨਾ ਆਪਾਂ, ਟੈਕਨੀਕਲ ਸ਼ਬਦ, ਸਿਲਟ ਵਸਾਈ। ਸਿਲਟ ਕਿਹਨੇ ਵਸਾਈ? ਸਿਲਟ ਕੁਦਰਤ ਨੇ ਵਸਾਈ।
ਕੁਦਰਤ ਨੇ ਵਸਾਈ।
ਕੁਦਰਤ ਨੇ ਵਸਾਈ ਨਾ, ਅਸੀਂ ਚੱਕ ਲਈ? ਅਸੀਂ ਮਾਸੜ ਲੱਗਦੇ ਹਾਂ ਉੱਥੋਂ? ਅਸੀਂ ਕੁਦਰਤ ਨੂੰ ਪੁੱਛਿਆ ਅਸੀਂ ਚੱਕਣੀ ਹੈ? ਕੁਦਰਤ ਨੇ ਸਾਨੂੰ ਸਰਟੀਫਿਕੇਟ ਦਿੱਤਾ? ਤੁਸੀਂ ਕਹੋਗੇ ਸਰਕਾਰ ਨੇ ਸਾਨੂੰ ਪਰਮਿਟ ਦੇ ਦਿੱਤਾ। ਸਰਕਾਰ ਕੌਣ ਹੁੰਦੀ ਹੈ? ਸਰਕਾਰ ਤਾਂ ਫਿਰ ਕਿਤੇ ਨਾ ਕਿਤੇ ਏਜੰਟ ਹੈ ਨਾ ਕਾਰਪੋਰੇਟ ਘਰਾਣਿਆਂ ਦੀ ਜਾਂ ਬਿਊਰੋਕ੍ਰੇਸੀ ਦੇ ਸਾਰਿਆਂ ਦੇ ਨੱਚਣ ਵਾਲੀ। ਇਨਸਾਨ ਜਿਹੜਾ ਹੈ, ਇੱਕ ਸਸਟੇਨੇਬਲ ਡਿਵੈਲਪਮੈਂਟ ਹੁੰਦੀ ਹੈ, ਸਸਟੇਨੇਬਲ ਡਿਵੈਲਪਮੈਂਟ ਜਿਹਦੀ ਅੱਜਕੱਲ੍ਹ ਗੱਲ ਬਹੁਤ ਹੁੰਦੀ ਹੈ, ਪ੍ਰੈਕਟੀਕਲ ਕਿਤੇ ਹੈ ਨਹੀਂ ਉਹ। ਅਸੀਂ ਜੇ ਡਿਵੈਲਪਮੈਂਟ ਕਰਨੀ ਹੈ, ਹੁਣ ਡਿਵੈਲਪਮੈਂਟ ਕਰਨੀ ਆ ਸਰਕਾਰ, ਮੈਂ ਦੇਖੋ, ਮੈਂ ਇੱਕ ਬਿਨਾਂ ਮੰਗੀ ਸਲਾਹ ਹੈ, ਮੈਂ ਇਹ ਗੱਲ ਦਾ ਕਾਇਲ ਹਾਂ ਕਿ ਸਿੰਗਾਪੁਰ ਦੇ ਮਾਡਲ ਦੇ ਉੱਤੇ ਸਰਕਾਰ ਹਾਊਸਿੰਗ ਜਿਹੜੀ ਹੈ ਨਾ, ਸਰਕਾਰ ਇਹ ਸਟੇਟ ਪ੍ਰੈਰੋਗੇਟਿਵ ਹੋਣੀ ਚਾਹੀਦੀ, ਲੋਕਾਂ ਨੂੰ ਮਕਾਨ ਸਰਕਾਰ ਬਣਾ ਕੇ ਦੇਵੇ।
ਕੋਈ ਮਾਈਨਿੰਗ ਹੀ ਨਾ ਕਰੇ, ਕਿਉਂਕਿ ਜੇ ਮਾਈਨਿੰਗ ਹੋਏਗੀ ਨਾ, ਫਿਰ ਕੁਝ ਕਾਇਦੇ ਕਾਨੂੰਨਾਂ ਦੇ ਮੁਤਾਬਕ ਹੋਏਗੀ। ਹਰ ਬੰਦੇ ਨੂੰ ਮਕਾਨ ਬਣਾ ਕੇ ਦੇ ਸਰਕਾਰ, ਜਿਵੇਂ ਸਿੰਗਾਪੁਰ ਵਾਲਿਆਂ ਨੇ ਦਿੱਤਾ, ਜਿਵੇਂ ਚਾਈਨਾ ਨੇ ਦਿੱਤਾ। ਉਹਦੇ ਨਾਲ ਕੀ ਹੋਏਗਾ? ਦੂਜਾ, ਐਜੂਕੇਸ਼ਨ, ਮੈਡੀਕਲ, ਇਹ ਚੀਜ਼ਾਂ ਸਰਕਾਰ ਲੈ ਲੇ। ਮੈਡੀਕਲ ਦੇ, ਹੁਣ ਤੁਸੀਂ ਦੇਖੋ ਕਿ ਮੈਡੀਕਲ ਦਾ ਕਾਰਬਨ ਐਮਿਸ਼ਨ ਨਾਲ ਕੀ ਸੰਬੰਧ ਆ? ਮੈਡੀਕਲ ਦਾ ਵੀ ਬਹੁਤ ਬੜਾ ਸੰਬੰਧ ਆ। ਤੇ ਐਜੂਕੇਸ਼ਨ ਦੇ ਨਾਂ ਤੇ ਜਿਹੜੇ 5 ਸਟਾਰ ਸਕੂਲ ਚੱਲ ਰਹੇ, ਸਾਨੂੰ ਨਹੀਂ ਚਾਹੀਦੇ। ਅਸੀਂ ਉਸ ਮੁਲਕ ਦੇ ਰਹਿਣ ਵਾਲੇ ਹਾਂ ਜਿੱਥੇ ਰਿਸ਼ੀ ਮੁਨੀ ਜੰਗਲਾਂ 'ਚ ਚਲੇ ਜਾਂਦੇ ਸੀ, ਆਸ਼ਰਮ ਬਣਾਏ ਹੁੰਦੇ ਸੀ ਉਹਨਾਂ ਨੇ। ਉਹਨਾਂ ਰਿਸ਼ੀਆਂ ਮੁਨੀਆਂ ਦੇ ਲਿਖੇ ਹੋਏ ਗ੍ਰੰਥ ਅੱਜ ਵੀ ਸਾਨੂੰ ਅਗਵਾਈ ਦਿੰਦੇ ਨੇ, ਵਿਚਾਰਾਂ ਦੀ ਇੰਨੀ ਗਹਿਰਾਈ ਹੈ। ਹੁਣ ਤੁਸੀਂ ਉਪਨਿਸ਼ਦਾਂ ਦੀ ਗੱਲ ਕਰਦੇ ਹੋ, ਭਗਵਤ ਗੀਤਾ, ਭਗਵਤ ਗੀਤਾ ਨੂੰ ਅਗਰ ਤੁਸੀਂ ਗਹਿਰਾਈ ਨਾਲ ਬੈਠ ਕੇ ਪੜ੍ਹੋ, ਤੁਹਾਨੂੰ ਲੱਗਦਾ ਯਾਰ ਇਹ ਤੇ ਸਮੁੰਦਰ ਹੈ। ਸਾਡੇ ਪੁਰਖਿਆਂ ਨੇ ਲਿਖੀ ਹੈ ਇਹ ਕਿਤਾਬ। ਬਹੁਤ ਸਾਰੇ ਲੋਕ ਤਾਂ ਉਹਨੂੰ ਇਹ ਕਰਕੇ ਧਾਰਮਿਕ ਕਿਤਾਬ, ਮੈਨੂੰ ਤਾਂ ਧਾਰਮਿਕ ਲੱਗੀ ਨਹੀਂ ਕਿਤੇ, ਮੈਨੂੰ ਤਾਂ ਲੱਗਦਾ ਉਹ ਇੱਕ ਮੈਨੇਜਮੈਂਟ ਗਾਈਡ ਹੈ, ਉਹ ਇੱਕ ਮੋਟੀਵੇਸ਼ਨਲ ਬੁੱਕ ਹੈ। ਲੋਕੀ ਉਹਦੇ 'ਚ ਵੀ ਜਾ ਕੇ ਰੱਬ ਲੱਭਣ ਲੱਗ ਪੈਂਦੇ ਆ। ਉਹ ਲੋਕਾਂ ਦੀ ਬੇਵਕੂਫੀ ਹੈ ਜਾਂ ਪੁਰੋਹਿਤ ਕਲਾਸ ਨੇ ਉਹ ਲੋਕਾਂ ਨੂੰ ਗਲਤ ਦੱਸਿਆ। ਤੇ ਉਹ ਕਹਿਣ ਦਾ ਮਤਲਬ ਕਿ ਇੰਨੇ ਵੱਡੇ ਵੱਡੇ ਗ੍ਰੰਥ ਲਿਖੇ ਗਏ, ਮਹਾਕਾਵ ਲਿਖੇ ਗਏ, ਰਮਾਇਣ ਮਹਾਭਾਰਤ ਬਾਰੇ ਆਪਾਂ ਜਾਣਦੇ ਹੀ। ਤੇ ਉਸ ਮੁਲਕ ਦੇ ਰਹਿਣ ਵਾਲੇ ਆ ਯਾਰ ਜਿੱਥੇ ਆਸ਼ਰਮ ਸਿਸਟਮ ਹੁੰਦਾ ਸੀ, ਉਹ ਰਾਜੇ ਦਾ ਬੱਚਾ ਵੀ ਪੜ੍ਹਨ ਜਾਂਦਾ ਸੀ, ਉਹਨੂੰ ਵੀ ਲੱਕੜੀਆਂ ਕੱਟਣੀਆਂ ਪੈਂਦੀਆਂ ਸੀ।
ਉਹਨੂੰ ਵੀ ਲੱਕੜੀਆਂ ਕੱਟਣੀਆਂ ਪੈਂਦੀਆਂ।
ਹੈਂ, ਉਹਨੂੰ ਵੀ ਕਹਿਣ ਦਾ ਮਤਲਬ ਕੰਮ ਕਰਨਾ ਪੈਂਦਾ ਸੀ ਹੱਥਾਂ ਦੇ ਨਾਲ। ਤੇ ਅੱਜ ਸਾਡੇ ਸਕੂਲਾਂ ਦੇ ਵਿੱਚ ਜਾ ਕੇ ਇਹ ਪੁੱਛਿਆ ਜਾਂਦਾ ਕਿ ਜਿਹੜੇ ਕਲਾਸਰੂਮ ਨੇ ਕੀ ਏਸੀ ਨੇ? ਹੈਂ, ਔਰ ਇਹ ਚੀਜ਼ਾਂ ਜਿਹੜੀਆਂ ਨੇ ਗਲੋਬਲ ਵਾਰਮਿੰਗ ਨਾਲ ਕਿੱਥੇ ਜਾ ਕੇ ਜੁੜਦੀਆਂ ਨੇ। ਹਾਂ, ਮੈਂ ਹੁਣ ਮੈਡੀਕਲ ਤੇ ਥੋੜ੍ਹਾ ਜਿਹਾ ਦੱਸਾਂ ਤੁਹਾਨੂੰ। ਮੈਡੀਕਲ ਕੀ ਹੁੰਦਾ, ਹਸਪੀਟਲ ਕੀ ਹੁੰਦਾ? ਬਾਈ ਡੈਫੀਨੇਸ਼ਨ ਹਸਪੀਟਲ ਕੀ ਹੁੰਦਾ? Hospital is a place where there is a doctor and there is a patient. ਉਹਦੇ ਵਾਸਤੇ ਇਹ ਕਿੱਥੇ ਲਿਖਿਆ ਹੋਇਆ ਕਿ ਇਹਦੀ ਬਿਲਡਿੰਗ ਇੱਕ 5 ਸਟਾਰ ਵਾਂਗ ਹੋਣੀ ਚਾਹੀਦੀ ਹੈ? ਅੱਜ 5 ਸਟਾਰ ਹੋਟਲ 'ਚ ਜਾ ਕੇ ਤੁਸੀਂ ਸਟੇ ਕਰੋ, ਜਿਹੋ ਜਿਹੀ ਸਹੂਲਤ ਇੱਕ 5 ਸਟਾਰ ਹੋਟਲ 'ਚ ਨਹੀਂ ਹੁੰਦੀਆਂ, ਉਹਦੇ ਨਾਲੋਂ ਵੱਧ ਸਹੂਲਤਾਂ ਹਸਪਤਾਲਾਂ ਦੇ ਪ੍ਰਾਈਵੇਟ ਕਮਰਿਆਂ 'ਚ ਹੁੰਦੀਆਂ। ਪ੍ਰਾਈਵੇਟ ਕਮਰੇ ਇੱਕ 5 ਸਟਾਰ ਹੋਟਲ ਦਾ ਹੀ ਸੂਟ ਲੱਗਦੇ ਨੇ ਦੇਖਣ ਨੂੰ, ਦੇਖਿਆ ਜਾਏ ਤਾਂ। ਇਸ ਕਰਕੇ ਇਹ ਚੀਜ਼ਾਂ ਨੇ ਪੈਸਾ ਕਮਾਉਣ ਦੀ ਖਾਤਰ ਇਹਨਾਂ ਚੀਜ਼ਾਂ ਦਾ ਇੰਨਾ ਕੁ ਬੇੜਾ ਗਰਕ ਕੀਤਾ ਹੋਇਆ। ਔਰ ਦੂਜਾ, ਅਗਰ ਹਸਪੀਟਲ ਮਰੀਜ਼ਾਂ ਦਾ ਇਲਾਜ ਕਰ ਦੇਣਗੇ ਤੇ ਕਮਾਉਣਗੇ ਕੀ? ਫਿਰ ਕਮਾਉਣਗੇ ਕੀ? ਬੰਦਾ ਤਾਂ ਠੀਕ ਹੋ ਗਿਆ। ਇਸ ਕਰਕੇ ਬਿਮਾਰੀ ਨੂੰ ਓਨਾ ਵਧਾਇਆ ਜਾਏ ਜਦ ਤੱਕ ਉਹਦਾ ਘਰ ਨਾ ਵਿਕ ਜੇ, ਜਾਂ ਜਦ ਤੱਕ ਉਹਦਾ ਬੈਂਕ ਅਕਾਊਂਟ ਖਾਲੀ ਨਾ ਹੋ ਜੇ, ਤਦ ਤੱਕ ਤੇ ਮਰੀਜ਼ ਨੂੰ ਮਰੀਜ਼ ਬਣਾ ਕੇ ਰੱਖੋ ਨਾ।
ਨਾ ਵਧਾਇਆ।
ਇਹੋ ਜਿਹੀਆਂ ਪ੍ਰੈਕਟਿਸਿਸ ਹੋ ਰਹੀਆਂ ਨੇ ਦੁਨੀਆ ਦੇ ਵਿੱਚ। ਤੁਸੀਂ ਦੇਖ ਰਹੇ ਹੋ ਕਿ 5 ਸਟਾਰ ਹਸਪੀਟਲ ਆ ਰਹੇ ਨੇ ਉਸ ਮੁਲਕ ਦੇ ਵਿੱਚ ਜਿਹੜਾ ਭੁੱਖਾ ਨੰਗਾ ਮੁਲਕ ਹੈ, ਜਿੱਥੇ ਲੋਕਾਂ ਕੋਲ ਰੋਟੀ ਨਹੀਂ ਹੈ। ਹੁਣ ਜੇ ਗਲਤੀ ਨਾਲ ਕੋਈ ਗਰੀਬ ਬੰਦਾ ਬਿਮਾਰ ਹੋ ਜਾਵੇ, ਮੈਂ ਇੱਕ ਵਾਰੀ, ਮੈਂ ਨਾਂ ਨਹੀਂ ਲਵਾਂਗਾ, ਮੈਂ ਸ਼ਹਿਰ ਦੇ ਨਾਲ ਇੱਕ ਸਭ ਤੋਂ ਮਸ਼ਹੂਰ ਹਸਪਤਾਲ 'ਚ ਚਲਾ ਗਿਆ। ਉੱਥੇ ਵਿਚਾਰਾ ਇੱਕ ਆਦਮੀ ਆਇਆ।
ਲੁਧਿਆਣੇ ਦਾ ਹੀ ਹੈ।
ਲੁਧਿਆਣੇ ਦਾ ਹੀ।
ਆਦਮੀ ਆਇਆ, ਉਹਨਾਂ ਦੇ ਕੱਪੜੇ ਕੁਪੜੇ ਵਿਚਾਰਿਆਂ ਦੇ ਗਰੀਬਾਂ ਵਾਲੇ ਸੀ ਤੇ ਡਾਕਟਰ ਆਪੋ 'ਚ ਸਲਾਹ ਕਰ ਰਹੇ ਸੀ। ਕਹਿੰਦੇ, "यार, आपने इनको बता दिया?" वो बोले, "नहीं, अभी तक तो नहीं बताया।" बोले, "बता दो इनको फिर।" ਉਹ ਡਾਕਟਰ ਜਾ ਕੇ ਕੀ ਦੱਸ ਰਿਹਾ ਉਹਨਾਂ ਨੂੰ, ਮੈਂ ਸੁਣ ਰਿਹਾ ਮਤਲਬ ਜਾ ਕੇ, "अच्छा, हमारे तो इलाज इतने पैसे में होगा, आप अफोर्ड कर लोगे? अगर पैसा इतना नहीं है आपके पास तो आप किसी दूसरे हॉस्पिटल में ले जाओ।" ਯਾਰ, ਤੁਸੀਂ ਵਪਾਰ ਖੋਲੇ ਹੋਏ ਨੇ, ਵਪਾਰ ਖੋਲੇ ਹੋਏ ਨੇ। ਔਰ ਦੇਸ਼ ਦੇ ਜੋ ਸਭ ਤੋਂ ਵਧੀਆ ਹਸਪੀਟਲ ਨੇ, ਦੇਸ਼ ਦੇ ਸਭ ਤੋਂ ਵਧੀਆ All India Institute of Medical Science, PGI Chandigarh, Chitra, Trivandrum, ਉੱਥੇ ਜਾ ਕੇ ਦੇਖੋ, ਉੱਥੇ ਜਿਹੜੀ ਚੀਜ਼ ਤੁਹਾਨੂੰ 1000 ਰੁਪਏ 'ਚ ਮਿਲਦੀ ਹੈ, ਜੋ ਫੈਸਿਲਿਟੀ ਤੁਹਾਨੂੰ 1000 ਰੁਪਏ 'ਚ ਮਿਲਦੀ ਹੈ, ਇੱਥੇ ਤੁਹਾਨੂੰ 70,000 'ਚ ਮਿਲਦੀ ਹੈ। ਇੰਨਾ ਫਰਕ ਹੈ, ਪ੍ਰੈਕਟੀਕਲੀ ਇੰਨਾ ਫਰਕ ਹੈ। ਮੈਂ ਚਿਤਰਾ ਦੇ ਵਿੱਚ ਇੱਕ ਵਾਰੀ ਜਾਂਦਾ, ਤ੍ਰਿਵੇਂਦਰਮ ਦੇ ਵਿੱਚ ਗਿਆ, ਉੱਥੇ ਜਿਹੜਾ ਆਰਥੋਪੈਡਿਕ ਡਿਪਾਰਟਮੈਂਟ ਦਾ ਹੈੱਡ ਸੀਗਾ, ਉਹ ਆ ਕੇ ਟੂਰ ਕਰ ਰਿਹਾ ਸੀ, ਮਰੀਜ਼ਾਂ ਨੂੰ ਦੇਖ ਰਿਹਾ ਸੀ। ਬਿਸਤਰਿਆਂ ਤੇ ਮਰੀਜ਼ ਪਏ ਆ, ਬਿਸਤਰਿਆਂ ਦੇ ਵਿੱਚ ਜਿਹੜੀ ਜਗ੍ਹਾ ਹੈ ਉੱਥੇ ਮਰੀਜ਼ ਪਏ ਆ, ਜਿਹੜਾ ਲਾਂਘਾ ਹੈ ਲਾਂਘੇ 'ਚ ਮਰੀਜ਼ ਪਏ ਆ, ਆਲੇ ਦੁਆਲੇ ਹੋਟਲਾਂ ਦੇ ਵਿੱਚ ਮਰੀਜ਼ ਪਏ ਆ। ਇਲਾਜ ਹਸਪੀਟਲ 'ਚ ਚੱਲ ਰਿਹਾ। ਔਰ ਉਹ ਮਰੀਜ਼ ਔਰ ਬੰਦਾ ਉਹ ਇਸ ਤਰੀਕੇ ਨਾਲ ਆ ਕੇ ਥੱਪੜ, "अरे अच्छा अच्छा, ये फ्रैक्चर है, और कोई बात नहीं, बस हम ऐसे फिक्स कर देंगे।" ਔਰ ਬੰਦਾ ਤੇ ਗੱਲਾਂ ਸੁਣ ਕੇ ਠੀਕ ਹੋ ਰਿਹਾ। ਕਹਿਣ ਦਾ ਮਤਲਬ ਇਹ ਹੈ ਕਿ ਉਹ ਇਲਾਜ ਇੰਨੇ ਸਸਤੇ ਨੇ, ਇੰਨੇ ਸਸਤੇ ਨੇ। ਮੇਜਰ ਸਰਜਰੀ 450 ਰੁਪਏ ਚ ਹੋ ਰਹੀ ਹੈ, ਮੇਜਰ ਸਰਜਰੀ ਹੈ। ਇਹ ਉਹ ਹਸਪੀਟਲ ਨੇ ਜਿਹੜੇ ਵਰਲਡ ਕਲਾਸ ਨੇ। ਜਦੋਂ ਉੱਥੇ ਹੋ ਰਹੇ ਤੇ ਇੱਥੇ ਉਹੀ ਸਰਜਰੀਆਂ ਕੋਈ 4 ਲੱਖ ਚ ਹੋ ਰਹੀ ਹੈ, ਕੋਈ 5 ਲੱਖ ਚ ਹੋ ਰਹੀ ਹੈ, ਕੋਈ 10 ਲੱਖ, ਗਰੰਟੀ ਫਿਰ ਕੋਈ ਨਹੀਂ। ਜਦ ਤੱਕ ਮਰੀਜ਼ ਦਾ ਬੇੜਾ ਗਰਕ ਨਹੀਂ ਹੋ ਜਾਂਦਾ, ਉਹਦੀ ਜ਼ਮੀਨ ਨਹੀਂ ਵਿਕ ਜਾਂਦੀ, ਉਹਦਾ ਘਰ ਨਹੀਂ ਵਿਕ ਜਾਂਦਾ, ਔਰ ਤਦ ਤੱਕ ਅਸੀਂ ਉਹਨੂੰ ਬਿਮਾਰ ਕਰਕੇ ਅਲਟੀਮੇਟ
ਪਰ ਹਰ ਬੰਦੇ ਦਾ ਇਲਾਜ ਤਾਂ ਇਹਨਾਂ ਹਸਪਤਾਲਾਂ 'ਚ ਹੋ ਨਹੀਂ ਰਿਹਾ। ਪੰਗਾ ਤਾਂ ਇਹੀ ਹੈ ਨਾ ਵੀ ਇਹੀ ਹਸਪਤਾਲ ਵੀ ਪੂਰੇ ਭਰੇ ਹੋਏ ਨੇ।
ਇਲਾਜ ਨਹੀਂ ਹੋ ਰਿਹਾ। ਭਰੇ ਹੋਏ, ਇਹ ਵੀ ਭਰੇ ਹੋਏ ਨੇ। ਇਹਦਾ ਮਤਲਬ ਇਹ ਹੈ ਕਿ ਸਾਡੇ ਕੋਲ ਮਾਡਲ ਕੀ ਆ ਗਿਆ? ਮਾਡਲ ਆ ਗਿਆ, ਮੈਂ ਇੱਕ ਵਾਰੀ ਅਮਰੀਕਾ ਦੇ ਵਿੱਚ ਸੀਗਾ ਤੇ ਉੱਥੇ ਨਾ ਮੇਰੇ ਮਿੱਤਰ ਦੀ ਐਨਕ ਟੁੱਟ ਗਈ। ਐਨਕ, ਅਸੀਂ ਗਏ, ਅੱਖਾਂ ਵਾਲੇ ਕੋਲ ਗਏ ਤੇ ਉਹਨੇ ਜਾਂਦੇ ਪੁੱਛਿਆ, "ਤੁਹਾਡੇ ਕੋਲ ਕਾਰਡ ਹੈਗਾ?" ਕਾਰਡ ਹੈਗਾ। ਕਾਰਡ ਦਾ ਮਤਲਬ ਹੀ ਕਿ ਇੰਸ਼ੋਰੈਂਸ ਕਾਰਡ ਹੈਗਾ। ਤੇ ਇੰਸ਼ੋਰੈਂਸ ਕੰਪਨੀ ਨੂੰ ਬਿਲਿੰਗ ਭੇਜਾਂ। ਤੇ ਇੰਸ਼ੋਰੈਂਸ ਮਾਫੀਆ ਔਰ ਹੈਲਥ ਕੇਅਰ ਮਾਫੀਆ, ਇਹ ਘਿਓ ਖਿਚੜੀ ਨੇ, ਹੈਂਡਸ ਇਨ ਗਲੋ। ਇਹਨਾਂ ਨੇ ਰਲ ਕੇ ਲੋਕਾਂ ਦੇ ਕੋਲੋਂ ਜਿਹੜੀ ਹੈ ਮਤਲਬ ਮੈਡੀਕਲ ਸਹਾਇਤਾ ਦੂਰ ਕਰ ਦਿੱਤੀ ਹੈ। ਜਿਹੜੀ ਚੀਜ਼ ਤੁਹਾਨੂੰ 10,000 ਰੁਪਏ ਚ ਮਿਲਣੀ ਸੀ, ਇਹਨਾਂ ਨੇ 10 ਲੱਖ ਦੀ ਬਣਾਤੀ। ਔਰ ਉਹਦੇ ਪਿੱਛੇ ਇੰਟਰਨੈਸ਼ਨਲ ਜੋ ਸੰਸਥਾਵਾਂ ਨੇ, ਮੈਂ ਮਤਲਬ ਜੇ ਅਸੀਂ ਕਹਾਂਗੇ ਤਾਂ ਗੱਲ ਲੰਬੀ ਹੋ ਜਾਂਦੀ ਆ, WHO ਤੱਕ ਵਰਗਿਆਂ ਦੇ ਹੱਥ ਜਿਹੜੇ ਨੇ ਲੋਕਾਂ ਦੇ ਖੂਨ ਨਾਲ।
ਆਪਾਂ ਹੁਣ ਵਾਪਸ ਪੰਜਾਬ ਦੀ ਗੱਲ ਕਰਦੇ ਹਾਂ, ਪੰਜਾਬ ਦੇ ਹੜ੍ਹਾਂ ਤੇ ਆਉਂਦੇ ਹਾਂ। ਕੀ ਪੰਜਾਬ ਦੇ ਵਿੱਚ ਜਿਹੜੇ ਡੈਮ ਬਣੇ ਹੋਏ ਨੇ, ਸਵਾਲ ਉਹਨਾਂ ਤੇ ਵੀ ਬੜੇ ਉੱਠਦੇ ਨੇ।
ਦੇਖੋ, ਡੈਮਾਂ ਦੇ
ਡੈਮ ਨੇ ਅਸਲ ਦੇ ਵਿੱਚ ਪੰਜਾਬ ਨੂੰ ਬਚਾਇਆ ਕਿ ਪੰਜਾਬ ਦਾ ਭੱਠਾ ਗੁੱਲ ਕਰਾਇਆ?
ਦੇਖੋ, ਸੁੰਦਰ ਲਾਲ ਬਹੁਗੁਣਾ ਨੂੰ ਜਾਣਦੇ ਹਾਂ ਅਸੀਂ। ਔਰ ਉਹਨਾਂ ਨੇ ਜੋ ਘਾਲਣਾ ਕੀਤੀ ਡੈਮਾਂ ਦੇ ਖਿਲਾਫ ਤੇ ਟਿਹਰੀ ਬਾਂਧ ਵਗੈਰਾ ਦੇ, ਉਹਦੀ ਅਸੀਂ ਬੜੀ ਕਦਰ ਕਰਦੇ ਹਾਂ, ਪਰ ਡੈਮ ਜ਼ਰੂਰੀ ਨੇ। ਮੈਂ ਕਹਾਂਗਾ ਡੈਮ ਜ਼ਰੂਰੀ ਨੇ। ਡੈਮ ਸਾਨੂੰ ਕਲੀਨ ਐਨਰਜੀ ਦਿੰਦੇ ਆ। ਡੈਮ ਸਾਨੂੰ ਹਾਈਡਰੋ ਇਲੈਕਟ੍ਰਿਕ ਪਾਵਰ ਦਿੰਦੇ ਆ। ਇਸ ਤੋਂ ਵਧੀਆ ਵਿਕਲਪ ਕੋਈ ਨਹੀਂ ਹੈ। ਡੈਮ ਬਲਕਿ ਹੋਰ ਬਣਨੇ ਚਾਹੀਦੇ ਨੇ। ਜਿਹੜੇ ਅਨਟੈਪਡ ਵਾਟਰ ਰਿਸੋਰਸਸ ਹੈਗੇ ਨੇ ਹਿਮਾਚਲ ਦੇ ਜਾਂ ਹੋਰ ਉੱਤਰਾਖੰਡ ਦੇ, ਉਹ ਸਾਨੂੰ ਟੈਪ ਕਰਨੇ ਚਾਹੀਦੇ ਆ। ਸਾਨੂੰ ਥਰਮਲ ਪਾਵਰ ਤੋਂ ਇਹ ਬਾਹਰ ਕੱਢ ਕੇ ਲੈ ਕੇ ਜਾ ਸਕਦੇ। ਥਰਮਲ ਪਾਵਰ ਇੱਕ ਬੜਾ ਕੋਹੜ ਹੈ, ਨਿਊਕਲੀਅਰ ਪਾਵਰ ਉਸ ਤੋਂ ਵੱਡਾ ਕੋਹੜ ਹੈ। ਔਰ ਆਉਣ ਵਾਲੇ ਟਾਈਮ ਦੇ ਵਿੱਚ ਤੇ ਦੇਖੋ, ਵਿੰਡ ਪਾਵਰ ਇੱਕ ਅੱਛੀ ਚੀਜ਼ ਹੈ, ਤੁਸੀਂ ਉਹਨੂੰ ਕਰੋ, ਸੋਲਰ ਪਾਵਰ ਇੱਕ ਅੱਛੀ ਚੀਜ਼ ਹੈ, ਪਰ ਅਜੇ ਇਹ ਚੀਜ਼ਾਂ ਟੈਸਟਿੰਗ ਫੇਜ਼ 'ਚ ਹੀ ਨੇ। ਵਿੰਡ ਪਾਵਰ ਔਰ ਸੋਲਰ ਪਾਵਰ ਅਜੇ ਵੀ ਟੈਸਟਿੰਗ ਫੇਜ਼ 'ਚ ਹਾਂ, ਕਿਉਂਕਿ ਇਹਨਾਂ ਦਾ ਇਹ ਕਚਰਾ ਬਹੁਤ ਜਨਰੇਟ ਕਰਦੀਆਂ।
ਅਜੇ ਵੀ ਟੈਸਟਿੰਗ 'ਚ ਹੈ।
ਇਹ ਕਚਰਾ ਜਿਹੜਾ ਕੱਲ੍ਹ ਨੂੰ ਸਾਡੇ ਵਾਸਤੇ ਇੱਕ ਸਿਰਦਰਦੀ ਬਣੇਗਾ। ਇਸ ਕਰਕੇ ਅਸੀਂ ਕਹਿੰਦੇ ਹਾਂ ਕਿ ਸਾਦਗੀ ਦੇ ਵਿੱਚ ਹੀ ਉਹ ਜਿਹੜੀ ਚੀਜ਼ ਹੈਗੀ ਆ, ਇਹ ਵਾਟਰ ਬਿਜਲੀ ਜਿਹੜੀ ਹੈ, ਇਹ ਵੀ ਇੱਕ ਤਰ੍ਹਾਂ ਦੀ ਸਾਦਗੀ ਦਾ।
ਇੱਕ ਮੈਂ ਕਈ ਵਾਰੀ ਸੁਣਿਆ ਵੀ ਹੈ, ਕਈ ਵਿਗਿਆਨੀ ਵੀ ਇਹ ਵੀ ਗੱਲ ਕਹਿ ਦਿੰਦੇ ਆ ਵੀ ਪੰਜਾਬ 'ਚ ਪਹਿਲਾਂ ਜਦੋਂ ਹੜ੍ਹ ਆਉਂਦੇ ਸੀਗੇ, ਵੀ ਜਦੋਂ ਡੈਮ ਨਹੀਂ ਸੀਗੇ, ਤਾਂ ਉਹ ਜਿਹੜੇ ਆ ਪੰਜਾਬ ਦੀ ਮਿੱਟੀ ਨੂੰ ਉਪਜਾਊ ਵੀ ਬਣਾਉਂਦੇ ਸੀ। ਕੀ ਇਸ ਦੇ ਵਿੱਚ ਕੋਈ ਸੱਚਾਈ ਹੈ?
ਪੱਕੀ ਗੱਲ ਹੈ, ਇਹ ਬਿਲਕੁਲ ਸਹੀ ਗੱਲ ਹੈ ਕਿ ਦੁਨੀਆ ਦੇ ਸਭ ਤੋਂ ਵਧੀਆ ਜਿਹੜੇ ਉਪਜਾਊ ਖੇਤਰ ਹੈਗੇ ਆ, ਉਹਨਾਂ 'ਚ ਗੰਗਾ ਸਿੰਧ ਦਾ ਮੈਦਾਨ, ਯਾਨੀ ਕਿ ਜਿਹਦੇ 'ਚ ਅਸੀਂ ਰਹਿੰਦੇ ਆ, ਇਹ ਹੈਗਾ। ਔਰ ਇਹ ਜਿਹੜਾ ਮਿੱਟੀ ਹੈ, ਇਹ ਦਰਿਆਵਾਂ ਨੇ ਲਿਆਂਦੀ, ਇਹ ਸਿਲਟਿੰਗ ਦਰਿਆਵਾਂ ਨੇ ਕੀਤੀ। ਤੇ ਜਦੋਂ ਡੈਮ ਬਣ ਗਏ, ਤੁਹਾਡਾ ਕਹਿਣ ਦਾ ਮਤਲਬ ਇਹ ਆ ਕਿ ਉਹ ਮਿੱਟੀ ਆਉਣੀ ਬੰਦ ਹੋ ਗਈ। ਨਹੀਂ, ਇਹਦਾ ਇੱਕ ਹੋਰ ਪਹਿਲੂ ਵੀ ਹੈਗਾ। ਹੋਰ ਪਹਿਲੂ ਇਹ ਹੈ ਕਿ ਨਹਿਰਾਂ ਕੱਢੀਆਂ ਗਈਆਂ, ਉਹ ਮਿੱਟੀ ਨਹਿਰਾਂ 'ਚ ਵੀ ਆਉਂਦੀ ਹੈ। ਜਦੋਂ ਨਹਿਰਾਂ ਰਾਹੀਂ ਉਹ ਖੇਤਾਂ 'ਚ ਜਾਂਦੀ ਹੈ ਤੇ ਉਹ ਖੇਤਾਂ ਨੂੰ ਉਪਜਾਊ ਬਣਾਉਂਦੀ ਹੈ, ਅੱਜ ਵੀ ਬਣਾ ਰਹੀ ਹੈ। ਤੇ ਉਹ ਉਪਜਾਊ ਸ਼ਕਤੀ ਤਾਂ ਉੱਦਾਂ ਹੀ ਹੈ। ਇਹਦੇ ਵਿੱਚ ਜਿਹੜੀ ਚੀਜ਼ ਜਿਹੜੀ ਨੁਕਸਾਨ ਵਾਲੇ ਪਾਸੇ ਲੈ ਕੇ ਗਈ ਸਾਨੂੰ, ਜਿਹਨੂੰ ਨੁਕਸਾਨਿਆ ਗਿਆ ਸਾਰਾ ਕੁਝ, ਉਹ ਇਹ ਸੀਗੀ ਕਿ ਮਾਈਨਿੰਗ।
ਮਾਈਨਿੰਗ।
ਮਾਈਨਿੰਗ ਨੇ ਸਾਰਾ ਬੈਲੈਂਸ ਵਿਗਾੜਿਆ। ਮਾਈਨਿੰਗ ਦੇ ਵਿੱਚ ਮਤਲਬ ਇਹ ਮੰਨਿਆ ਜਾਂਦਾ ਕਿ ਜਿਹੜੇ ਵੀ ਇਲਾਕਿਆਂ 'ਚ ਮਾਈਨਿੰਗ ਹੁੰਦੀ ਆ, ਉੱਥੋਂ ਦੇ ਐਮਐਲਏ ਬੜੇ ਅਮੀਰ ਹੁੰਦੇ।
ਬਿਲਕੁਲ।
ਉੱਥੋਂ ਦੇ ਐਮਐਲਏ ਇੰਨੇ ਅਮੀਰ ਹੁੰਦੇ ਆ ਕਿ ਤੁਸੀਂ ਸੋਚ ਨਹੀਂ ਸਕਦੇ।
ਪੂਰੀ ਸਰਕਾਰ ਚਲਾ ਲੈਂਦੇ ਉਹ ਤਾਂ, ਇੰਨੇ ਅਮੀਰ ਹੋ ਜਾਂਦੇ ਆ।
ਚਲਾ ਲੈਂਦੇ ਆ, ਹਾਂ, ਇੰਨੇ ਅਮੀਰ ਹੋ ਜਾਂਦੇ ਆ। ਤੇ ਉਹ ਕਹਿਣ ਦਾ ਮਤਲਬ ਕਿ ਉਹ ਮਾਈਨਿੰਗ ਜਿਹੜੀ ਹੈ ਉਹ ਕੌਣ ਕਰਾ ਰਿਹਾ? ਪੋਲੀਟੀਸ਼ੀਅਨ ਕਰਾ ਰਿਹਾ ਜਾਂ ਬਿਊਰੋਕ੍ਰੇਸੀ ਕਰਾ ਰਹੀ ਹੈ? ਤੇ ਹੋਰ ਤਾਂ ਕੋਈ ਪਲੇਅਰ ਨਹੀਂ ਹੈਗਾ ਨਾ ਉੱਥੇ। ਬਾਕੀ ਤੇ ਕਾਰਪੋਰੇਟ ਉਹ ਬੰਦੇ ਨੇ ਜਿਹੜੇ ਦੂਜੇ ਵਿੱਚ ਹੈਗੇ ਨੇ। ਹਾਂ, ਹਾਲਾਂਕਿ ਉਹ ਬੰਦੇ ਵੀ ਅੱਜਕੱਲ੍ਹ ਬੜੇ ਛੋਟੇ ਰਹਿ ਗਏ ਇਹਨਾਂ ਦੇ ਸਾਹਮਣੇ। ਪੋਲੀਟੀਕਲ ਕਲਾਸ ਹੀ ਬੌਸ ਹੈ ਉੱਥੇ, ਜਿਹੜੀ ਵੀ ਪਾਰਟੀ ਆਉਂਦੀ ਹੈ ਸੱਤਾ ਦੇ ਵਿੱਚ।